ਤੋਂ ਲਾਈਵ ਹੋਇਆ Jalandhar ਦੇ ਫੁੱਟਬਾਲ ਚੌਂਕ ਦੇ ਨਜ਼ਦੀਕ ਇੱਕ ਹਸਪੀਟਲ ਆ, ਉੱਥੋਂ ਆਪਾਂ ਲਾਈਵ ਹੋਏ ਹਾਂ। ਕੀ ਮਾਮਲਾ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਜੀ?
ਮਦਨ ਮੋਹਨ।
ਹਾਂਜੀ?
ਮਦਨ ਮੋਹਨ।
ਕੀ ਗੱਲਬਾਤ ਕੀ ਹੋਈ?
ਸਰ, ਮੇਰੇ ਬ੍ਰਦਰ ਦੀ ਡੈਥ ਹੋ ਚੁੱਕੀ ਹੈ ਜੀ, ਮੇਰੀ ਭੂਆ ਜੀ ਦਾ ਲੜਕਾ ਸੀ।
ਕੀ ਨਾਮ ਸੀ ਉਹਨਾਂ ਦਾ?
ਰਮੇਸ਼ ਲਾਲ ਜੀ।
ਕੀ ਪ੍ਰੋਬਲਮ ਸੀ ਉਹਨਾਂ ਨੂੰ?
ਉਹਨਾਂ ਨੂੰ ਪੈਰਾਲਾਈਜ਼ ਅਟੈਕ ਹੋਇਆ ਸੀਗਾ।
ਅੱਛਾ ਜੀ, ਕਿੱਥੇ ਆਏ ਸੀ ਤੁਸੀਂ?
ਅਸੀਂ armanhospital ਦੇ ਵਿੱਚ ਆਏ।
ਇਹ ਕਿੱਥੇ ਹੈ?
ਹਾਂਜੀ?
ਕਿਹੜੀ ਜਗ੍ਹਾ ਤੇ ਹੈ?
ਪਿੰਡ ਚੋਗਾਵਾਂ।
ਨਹੀਂ, ਹਸਪੀਟਲ ਕਿਹੜੀ ਜਗ੍ਹਾ ਤੇ?
armanhospital football ਚੌਂਕ ਦੇ ਲਾਗੇ ਕਪੂਰਥਲਾ ਚੌਂਕ।
ਕਦੋਂ ਦਾਖਲ ਕਰਾਇਆ ਜੀ?
ਇਹਨੂੰ 2 ਤਰੀਕ ਨੂੰ ਕਰਾਇਆ ਸੀਗਾ ਬਦਲ।
2 ਨਵੰਬਰ?
ਦੋ, ਹਾਂਜੀ।
ਅੱਛਾ ਜੀ, ਅੱਜ
ਤੀਜੀ ਵਾਰੀ ਹੋ ਚੁੱਕੇ ਆ ਦਾਖਲ।
ਠੀਕ ਹੈ, ਅੱਜ 15 ਦਿਨ ਹੋ ਗਏ ਦਾਖਲ?
ਨਹੀਂ, ਜ਼ਿਆਦਾ ਦਿਨ ਹੋ ਗਏ ਜੀ, 17-18 ਦਿਨ ਹੋ ਗਏ।
17-18 ਦਿਨ ਹੋ ਗਏ। ਕੀ ਗੱਲਬਾਤ ਕੀ ਹੋਈ ਅੱਜ?
ਆਪਰੇਸ਼ਨ ਨਹੀਂ ਠੀਕ ਹੋਇਆ।
ਹਾਂਜੀ?
ਸਰ, ਆਪਰੇਸ਼ਨ ਨਹੀਂ ਠੀਕ ਹੋਇਆ ਜੀ, ਬ੍ਰੇਨ ਦਾ ਆਪਰੇਸ਼ਨ ਕਰਾਇਆ ਸੀਗਾ ਇਹਨਾਂ ਕੋਲ, 70,000 ਚ ਡੀਲ ਕੀਤੀ ਸੀ, 2.5 ਲੱਖ ਰੁਪਏ ਦੀ ਲਿਆ ਸੀਗਾ ਇਹਨਾਂ ਨੇ।
ਆਹ ਫੜ ਲਾ ਗੁਰੂ, ਇੱਕ ਮਿੰਟ। ਅੱਛਾ ਜੀ।
2.5 ਲੱਖ ਰੁਪਈਆ ਇਹਨਾਂ ਨੇ ਲਿਆ ਜੀ।
2.5 ਲੱਖ ਰੁਪਏ ਲਿੱਤਾ?
ਹਾਂਜੀ।
ਨਹੀਂ, ਹੁਣ ਕੀ ਮੰਗ ਕੀ ਹੈ ਆਪਣੀ?
ਮੰਗ ਕੋਈ ਨਹੀਂ ਹੈ ਜੀ, ਡੈੱਡ ਬੋਡੀ ਦੇ ਨਹੀਂ ਰਹੇ ਹੈਗੇ, 7.5 ਲੱਖ ਰੁਪਈਆ ਇਹਨਾਂ ਨੇ ਲਿਆ ਆ।
ਅੱਛਾ ਜੀ।
ਉਹ ਗਰੀਬ ਪਰਿਵਾਰ ਆ।
ਅੱਛਾ ਜੀ।
ਉਹਨਾਂ ਕੋਲ 80,000 ਦੀ ਮੰਗ ਹੋਰ ਕੀਤੀ ਜਾ ਰਹੀ ਸੀ।
ਕਿਸ ਗੱਲ ਦੀ 80,000 ਦੀ ਮੰਗ ਕੀਤੀ ਹੈ ਜੀ?
ਕਹਿੰਦੇ ਜੀ ਹਾਂਜੀ, ਅੱਜ ਤੱਕ ਦਾ ਬਿੱਲ ਬਣਿਆ ਆ, ਡੈੱਡ ਬੋਡੀ ਤਾਂ ਦਿੱਤੀ ਜਾਏਗੀ ਜੇ 80,000 ਜਮ੍ਹਾਂ ਕਰਾਓਗੇ ਤਾਂ।
ਅੱਛਾ, ਫਿਰ ਤੁਸੀਂ ਬੁਲਾਇਆ ਕਿਸੇ ਨਾਲ, ਗੱਲਬਾਤ ਕੀਤੀ ਉੱਚ ਅਧਿਕਾਰੀਆਂ ਨਾਲ?
ਪੁਲਿਸ ਅਧਿਕਾਰੀਆਂ ਨੇ ਜੀ ਉਹਨਾਂ ਦੀ ਮਦਦ ਕਰ ਰਹੇ ਆ ਜੀ, ਬਿਲਕੁਲ।
ਉਹਨਾਂ ਦੀ ਕਰ ਰਹੇ?
ਹਾਂਜੀ।
ਅੱਛਾ ਜੀ, ਫਿਰ ਡਾਕਟਰ ਸਾਹਿਬ ਨਾਲ ਗੱਲਬਾਤ ਹੋਈ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਡਾਕਟਰ ਸਾਹਿਬ ਨੇ ਪੁਲਿਸ ਵੀ ਬੁਲਾਈ ਆ ਜੀ, ਬਾਊਂਸਰ ਵੀ ਬੁਲਾਏ ਗਏ ਜੀ।
ਅੱਛਾ ਜੀ, ਬਾਊਂਸਰ।
ਹਾਂਜੀ।
ਕੀ ਕਿਹਾ?
ਇਹ ਵਿਆਹ ਸ਼ਾਦੀਆਂ ਦਾ ਤਾਂ ਮਾਹੌਲ ਹੈ ਨਹੀਂ ਜਿੱਥੇ ਪੁਲਿਸ ਵਾਲੇ ਬੁਲਾਏ ਜਾਣ ਤੇ ਜਿੱਥੇ ਬਾਊਂਸਰ ਬੁਲਾਏ ਜਾਣ। ਇਹ ਹਸਪੀਟਲ ਆ ਜੀ, ਹਸਪੀਟਲ ਦੇ ਵਿੱਚ ਗਦਰ ਮਚਾਇਆ ਹੋਇਆ ਜੀ ਇਹਨਾਂ ਨੇ।
ਤੇ ਤੁਹਾਡੇ ਨਾਲ ਕੋਈ ਮਿਸਬਿਹੇਵ ਵੀ ਕੀਤਾ?
ਹਾਂਜੀ, ਬਿਲਕੁਲ ਜੀ, ਇਹਨਾਂ ਨੇ ਗਲਤ ਟੀਕਾ ਲਾ ਕੇ ਉਹਦੀ ਮੌਤ ਹੋ ਗਈ ਹੈ ਜੀ।
ਅੱਜ ਹੋਈ ਮੌਤ?
ਹਾਂਜੀ, ਬਿਲਕੁਲ ਜੀ।
ਕਿੰਨੇ ਵਜੇ ਦੀ ਗੱਲ ਹੈ?
5:30 ਵਜੇ।
ਤੇ 5:30 ਦਾ ਮਾਮਲਾ ਚੱਲਦਾ ਪਿਆ?
ਹਾਂਜੀ, ਹਾਂਜੀ, ਬਿਲਕੁਲ ਜੀ।
ਅੱਛਾ, ਬੋਡੀ ਦਿੱਤੀ ਨਹੀਂ ਜਾ ਰਹੀ?
ਬੋਡੀ ਨਹੀਂ ਦਿੱਤੀ ਜਾ ਰਹੀ ਸੀ।
ਕਿੰਨੇ ਕਿੰਨੇ ਪੈਸੇ ਦੀ ਮੰਗ ਕੀਤੀ ਜਾ ਰਹੀ?
80,000 ਦੀ ਮੰਗ ਕਰਦੇ ਸੀਗੇ।
80,000 ਦੀ ਮੰਗ ਕੀਤੀ। ਕਿੱਥੇ ਰਹਿਣ ਵਾਲਾ ਸੀ ਬੰਦਾ ਇਹ?
ਇਹ ਜੀ ਪਿੰਡ ਚੋਗਾਵੇਂ ਦੇ।
ਤੇ ਨਾਮ ਕੀ ਸੀ ਇਹਨਾਂ ਦਾ?
ਰਮੇਸ਼ ਲਾਲ।
ਰਮੇਸ਼ ਲਾਲ। ਕੀ ਕੰਮ ਕੀ ਕਰਦੇ ਆ?
ਇਹ ਕਾਰਪੈਂਟਰ ਦਾ ਕੰਮ ਕਰਦੇ ਸੀਗੇ।
ਕਾਰਪੈਂਟਰ ਦਾ ਕੰਮ ਕਰਦੇ।
ਹਾਂਜੀ।
ਤੇ ਹੁਣ ਕੀ ਆਪਣੀ ਮੰਗ ਕੀ ਹੈ ਭਾਜੀ?
ਹੁਣ ਮੰਗ ਇਹ ਆ ਜੀ, ਸਾਨੂੰ ਡੈੱਡ ਬੋਡੀ ਦਿੱਤੀ ਜਾਵੇ, 7.5 ਲੱਖ ਦਾ ਨਿਆਂ ਦਿੱਤਾ ਜਾਵੇ। ਇਹਨਾਂ ਕੋਲ ਬਿੱਲ ਸਾਰਾ ਕੁਝ ਮੰਗਦੇ ਪਏ ਸੀ, ਕੋਈ ਦੇ ਨਹੀਂ ਰਹੇ ਜੀ।
ਕੁਛ ਨਹੀਂ।
ਹਾਂਜੀ।
ਹਾਂਜੀ, ਕੀ ਨਾਮ ਹੈ? ਕੀ ਲੱਗਦਾ ਤੁਸੀਂ ਉਹਨਾਂ ਦੇ?
ਮੇਰੇ ਮਾਸੜ ਜੀ ਆ।
ਮਾਸੜ ਜੀ। ਕੀ ਗੱਲਬਾਤ ਕੀ ਹੋਈ ਭਾਜੀ?
ਗੱਲਬਾਤ ਕੁਝ ਨਹੀਂ ਆ, ਤੀਜੀ ਵਾਰੀ ਐਡਮਿਟ ਹੋਏ ਆ ਜੀ।
ਠੀਕ ਹੈ।
ਤੇ ਪਹਿਲਾਂ ਰਹੇ ਆ 17-18 ਦਿਨ।
ਠੀਕ ਹੈ।
ਠੀਕ ਹੈ, ਜਦੋਂ ਲੈ ਕੇ ਆਏ ਆ।
ਠੀਕ ਹੈ ਜੀ।
ਉਦੋਂ ਕਹਿੰਦੇ ਵੀ ਥੋੜੀ ਆ ਵਿੱਚ ਲੀਕਿੰਗ ਜੀ ਹੁੰਦੀ ਆ, ਖੂਨ ਜੰਮਦਾ ਪਿਆ।
ਠੀਕ ਹੈ।
ਤੇ ਕਹਿੰਦੇ ਵੀ ਆਪਾਂ ਦਵਾਈਆਂ ਨਾਲ ਸੈੱਟ ਕਰਾਂਗੇ।
ਓਕੇ।
ਠੀਕ ਹੈ ਜੀ, ਦਵਾਈਆਂ ਇਹ 10 ਕੁ ਦਿਨ ਕਰਦੇ ਰਹੇ ਆ, ਸੀਟੀ ਸਕੈਨ ਕੀਤੀ, ਕਹਿੰਦੇ ਵੱਧ ਗਿਆ ਹੈ।
ਅੱਛਾ ਠੀਕ ਹੈ।
ਵੀ ਆਪਰੇਸ਼ਨ ਕਰਨਾ ਪੈਣਾ। ਆਪਰੇਸ਼ਨ ਕੀਤਾ, ਫਿਰ 5-6 ਦਿਨ ਰਹੇ ਇੱਥੇ, ਪੱਟੀਆਂ ਪੁੱਟੀਆਂ ਕਰਦੇ ਰਹੇ, ਠੀਕ ਹੈ ਜੀ। ਉਸ ਤੋਂ ਬਾਅਦ ਘਰੇ ਘਰ ਚਲੇ ਗਏ, ਠੀਕ ਹੈ।
ਫੋਨ ਪਰੇ ਰੱਖ ਯਾਰ, ਥੋੜਾ ਜਿਹਾ ਫੋਨ ਪਰੇ ਰੱਖ।
ਉਸ ਤੋਂ ਬਾਅਦ ਪਸ ਜੀ ਵਗਣ ਲੱਗ ਪਈ ਵਿੱਚੋਂ ਟਾਂਕਿਆਂ ਦੇ।
ਠੀਕ ਹੈ।
ਠੀਕ ਹੈ, ਉਹ ਕਹਿੰਦੇ ਕੇਅਰ ਨਹੀਂ ਹੁੰਦੀ ਸਾਡੇ ਤੋਂ। ਫਿਰ ਲੈ ਕੇ ਆਏ ਇੱਥੇ, 2-4 ਦਿਨ ਫੇਰ ਰੱਖਿਆ ਇਹਨਾਂ ਨੇ, ਪੱਟੀ ਕਰਾਉਣ ਆਏ ਸੀਗੇ, ਕਿਤੇ ਦਾਖਲ ਕਰਨਾ ਪੈਣਾ।
ਠੀਕ
ਪਿੱਛੇ ਤੱਕ ਪਿੱਛੇ ਸਾਰਾ ਬੰਨਿਆ ਪਿਆ।
ਉਸ ਤੋਂ ਬਾਅਦ ਫੇਰ ਅਸੀਂ ਘਰੇ ਗਏ, ਫੇਰ ਪਸ ਵਗੀ, ਫੇਰ ਲੈ ਕੇ ਆਏ। ਹੁਣ ਅੱਜ 15-16 ਦਿਨ ਹੋ ਗਏ ਸਾਨੂੰ, 2 ਤਰੀਕ ਦੇ ਆਏ ਆ।
ਠੀਕ ਹੈ।
ਠੀਕ ਹੈ ਜੀ।
ਜਦੋਂ ਵੀ ਪੱਟੀ ਕਰਾਉਣ ਆਉਂਦੇ
10 ਵਜੇ ਜਦੋਂ ਪੱਟੀ ਕਰਾਈ ਦੀ ਪਹਿਲਾਂ 30
ਆਹ ਦੇ ਲਓ ਪੱਟੀ
ਉਦੋਂ ਹੀ ਟਾਂਕੇ ਵਧਾ
ਟੰਕੇ ਸੀ,
ਕਰਾਈ ਦੀ, ਆਹ ਦੇ ਲਓ ਚੀਜ਼,
ਦਿੰਦੇ।
ਜਦੋਂ ਆਪਰੇਟ ਹੋਏ 30 ਟੰਕੇ ਸੀ,
ਇਹ 30 ਟਾਂਕੇ ਹੁਣ ਇਹਨਾਂ ਘੱਟੋ ਘੱਟ 40 ਟਾਂਕੇ ਲਾਤੇ, ਹੁਣ
ਟਾਂਕੇ ਹੁਣ 45 ਹੋ ਗਏ।
40 45 ਟੰਕੇ ਹੋ ਗਏ।
10 ਕੁ ਟਾਂਕੇ ਹੋਰ ਲਾਤੇ, ਬਾਰ-ਬਾਰ ਲਾਈ
45
45
ਕੀ ਲੱਗਦਾ ਕੀ ਹੈ ਤੁਹਾਨੂੰ, ਕੀ ਕਿੱਦਾਂ ਮਤਲਬ?
ਜਾਂਦੇ ਆ।
ਧੱਕਾ ਹੋਇਆ ਵਾ।
ਦੇਖੋ ਜੀ, ਇਹਨਾਂ ਤੋਂ ਆਪਰੇਟ ਸਹੀ ਨਹੀਂ ਹੋਇਆ।
ਠੀਕ ਹੈ ਜੀ।
ਠੀਕ ਹੈ ਜੀ, ਜਿਹੜੀ ਲੀਕਿੰਗ ਵਿੱਚ ਹੁੰਦੀ ਸੀਗੀ ਉਹਨਾਂ ਨੇ ਪ੍ਰੈਸ਼ਰ ਘੱਟ ਨਹੀਂ ਕੀਤਾ, ਕਹਿੰਦੇ ਪ੍ਰੈਸ਼ਰ
ਆਪਰੇਸ਼ਨ ਹੋਇਆ ਕਿਸ ਤਰੀਕ ਨੂੰ ਸੀ?
ਉਹ ਨਹੀਂ ਪਤਾ ਤਰੀਕ
ਕਿਸ ਤਰੀਕ?
7 ਤਰੀਕ ਨੂੰ।
7 ਤਰੀਕ ਨੂੰ ਹੋਇਆ ਭਾਈ, 11 ਵਜੇ ਸ਼ੁਰੂ ਹੋਇਆ, 3 ਵਜੇ ਖਤਮ ਹੋ ਗਿਆ ਜੀ।
7 ਤਰੀਕ ਹੋਇਆ ਨਾ ਉਦੋਂ।
ਅੱਛਾ,
ਹਾਂਜੀ।
ਕਿਹੜੇ ਮਹੀਨੇ?
ਤੇ ਤੁਸੀਂ ਇੱਥੇ ਕਿਸੇ ਦੇ ਕਹਿਣ ਤੇ ਆਏ ਜਾਂ ਉੱਦਾਂ ਆਏ, ਸਿੱਧੇ ਡਾਇਰੈਕਟ ਆਏ?
ਨਹੀਂ ਨਹੀਂ, ਮੇਰੇ ਮਾਸੜ ਜੀ ਆ, ਮੈਂ ਨਾਲ ਨਾਲ ਹੀ ਰਹਿੰਦਾ ਉਹਨਾਂ ਦੇ।
ਨਹੀਂ ਨਹੀਂ, ਇੱਥੇ ਹਸਪੀਟਲ ਦਾ ਰੈਫਰੈਂਸ ਦਿੱਤਾ ਸੀ ਕਿਸੇ ਨੇ ਇੱਥੇ?
ਨਹੀਂ, ਰੈਫਰ ਨਹੀਂ, ਸਿੱਧੇ ਇੱਥੇ
ਨਹੀਂ ਨਹੀਂ, ਸਿੱਧੇ ਇੱਥੇ ਹੀ ਆਏ ਜੀ, ਸਿੱਧੇ।
ਸਿੱਧੇ ਇੱਥੇ ਆਏ ਆਪਣੀ
ਹੀ ਆਏ ਭਾਜੀ।
ਹਾਂਜੀ, ਡਾਇਰੈਕਟ ਹੀ ਆਏ ਆ।
ਮਰਜ਼ੀ ਨਾਲ? ਡਾਇਰੈਕਟ ਇੱਥੇ ਆਏ।
ਹਾਂਜੀ ਹਾਂਜੀ।
ਤੇ ਹੁਣ ਫਿਰ ਇਹਨਾਂ ਨੂੰ ਪੈਸੇ ਦਿੱਤੇ ਗਏ, ਤੇ ਹੁਣ ਇਹ ਕੀ ਕਹਿ ਕੀ ਰਹੇ?
ਇਹ ਹੁਣ ਫੇਰ 80,000 ਰੁਪਏ ਮੰਗਦੇ, ਕਹਿੰਦੇ ਡੈੱਡ ਬੋਡੀ ਨਹੀਂ ਦੇਣੀ ਹੈ।
ਡੈੱਡ ਬੋਡੀ ਨਹੀਂ ਦੇਣੀ, 80,000 ਰੁਪਏ ਮੰਗਦੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਠੀਕ ਆ ਵੀ ਇਹਨਾਂ ਨੇ ਪਹਿਲਾਂ ਕਹਿੰਦੇ ਵੀ ਇਹਨਾਂ ਨੇ ਉਹ ਵੈਂਟੀਲੇਟਰ ਤੇ ਲਾਇਆ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਕਹਿੰਦੇ ਵੀ ਹੋਸ਼ 'ਚ ਹੈਗੇ ਸੀਗੇ, ਹੱਥ ਹੁੱਥ ਮਾਰਦੇ ਸੀ ਤਾਂ
ਠੀਕ ਹੈ। ਹਾਂ, ਠੀਕ
ਫੇਰ ਠੀਕ 4 ਵਜੇ ਨਾਲ ਟੀਕਾ ਲੱਗਾ ਇਹਨਾਂ ਦਾ।
ਇਹਨਾਂ ਨੇ ਬਾਅਦ ਚ ਟੀਕਾ ਲਾ ਦਿੱਤਾ ਬੇਹੋਸ਼ੀ ਦਾ ਵੀ ਰੈਸਟ ਕਰਨਗੇ, ਤੇ ਉਸ ਤੋਂ ਬਾਅਦ ਇਹਨਾਂ ਦਾ ਹਾਰਟ ਬੰਦ ਹੋ ਗਿਆ, ਉਸ ਤੋਂ ਬਾਅਦ ਫਿਰ ਡੈਥ ਹੋ ਗਈ।
ਠੀਕ ਹੈ। ਠੀਕ ਹੈ। ਹਾਰਟ ਬੰਦ ਹੋ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ armanhospital ਦੇ।
ਦਾ ਸੀਨਾ ਦੇ ਤੇ ਮਾਰ ਹਸਪੀਟਲ ਦੇ ਬਾਹਰ ਅਫਸਰ ਦੀ ਬਾਈਟ ਲੈ ਲਓ।
ਇੱਥੇ ਬੈਠਣ ਦੀ ਕਰੋ, ਇੱਥੇ ਬੈਠ ਜਾਓ। ਆਪਾਂ ਬਹੁਤ ਪਰੇਸ਼ਾਨ ਹੋ ਚੁੱਕੇ ਆ, ਕਿਸੇ ਨੇ ਆਪਣੀ ਸੁਣਵਾਈ ਨਹੀਂ ਕੀਤੀ ਹੈਗੀ। ਇੱਥੇ ਬੈਠ ਜਾਓ, ਆਪਾਂ ਧਰਨਾ ਲਾਉਣ ਦੀ ਕੋਸ਼ਿਸ਼ ਕਰਾਂਗੇ। ਇੱਥੇ ਆ ਜਾਓ ਵੀਰ ਜੀ, ਤੁਸੀਂ ਵੀ ਸਾਰੇ
ਮਾਰ ਆ ਬਾਈਟ ਲਈਏ
armanhospital ਜਿਹੜਾ ਕਿ ਫੁੱਟਬਾਲ ਚੌਂਕ ਦੇ ਨਜ਼ਦੀਕ ਹੈ,
ਆ ਜਾਓ, ਇੱਥੇ ਬੈਠਦੇ ਆਪਾਂ।
ਉਹਨਾਂ ਨਾਲ ਹੀ ਮਾਰੇ ਹਸਪੀਟਲ ਤੇ ਨੂੰ
ਉੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ। ਯਾਰ ਆਪਣਾ ਫੋਨ ਉੱਧਰ ਰੱਖ।
ਰੋਡ ਹੀ ਨਹੀਂ ਇੱਦਾਂ।
ਗੱਲਬਾਤ ਕਰਦੇ ਮੌਕੇ ਥਾਣੇ ਦੇ ਨੰਬਰ ਐਸਐਸ ਤੋਂ ਪਹੁੰਚੇ ਨੇ 2 ਨੰਬਰ ਤੇ।
ਉਹਨਾਂ ਨਾਲ ਹੀ ਗੱਲਬਾਤ ਕਰੀਏ। ਹਾਂਜੀ ਹਾਂਜੀ ਸਰ, ਕੀ ਕਹਿਣਾ, ਕੀ
ਸਰ, ਕੀ ਮਾਮਲਾ ਕੀ ਹੈਗਾ ਜੀ?
ਮਾਮਲਾ ਇਹ ਹਸਪੀਟਲ ਤੋਂ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਕੁਝ ਲੋਕ ਇੱਥੇ ਹੰਗਾਮਾ ਕਰ ਰਹੇ ਆ। ਉਹਨਾਂ ਦਾ ਕੋਈ ਰਿਸ਼ਤੇਦਾਰ ਇੱਥੇ ਐਡਮਿਟ ਸੀ
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਔਰ ਇਲਾਜ ਦੌਰਾਨ ਉਹਦੀ ਜਿਹੜੀ ਆ ਡੈਥ ਹੋ ਗਈ ਹੈ।
ਠੀਕ ਹੈ ਜੀ।
ਔਰ ਇਹ ਜਿਹੜੇ ਇਲਾਜ ਦੌਰਾਨ ਡੈਥ ਹੋਣ ਦਾ ਇਲਜ਼ਾਮ ਲਾ ਰਿਹਾ ਕਿ ਡਾਕਟਰਾਂ ਨੇ ਜਿਹੜਾ ਇਲਾਜ ਵਧੀਆ ਨਹੀਂ ਕੀਤਾ, ਲੇਕਿਨ ਡਾਕਟਰਾਂ ਦਾ ਕਹਿਣਾ ਹੈ ਕਿ ਅਸੀਂ ਪ੍ਰੋਪਰ ਇਲਾਜ ਕੀਤਾ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਕਰੀਬ ਮਹੀਨਾ ਪਹਿਲਾਂ ਜਿਹੜਾ ਵਾ ਆਪਰੇਟ ਹੋਇਆ ਸੀਗਾ ਔਰ ਉਹਨਾਂ ਵੱਲੋਂ ਕੰਪਲੇਂਟ ਰਿਟਨ ਦੇ ਵਿੱਚ ਕਿਸੇ ਵੱਲੋਂ ਵੀ ਨਹੀਂ ਆਈ, ਲੇਕਿਨ ਇਨਫੋਰਮੇਸ਼ਨ ਸਾਨੂੰ ਹਸਪੀਟਲ ਵਾਲਿਆਂ ਨੇ ਦਿੱਤੀ ਹੈ ਕਿ ਇੱਥੇ ਕੁਝ ਲੋਕ ਜਿਹੜੇ ਆ ਹੰਗਾਮਾ ਕਰਦੇ ਪਏ।
ਓਕੇ। ਕੰਪਲੇਂਟ ਕਿਹਦੇ ਵੱਲੋਂ ਆਈ ਸਰ ਤੁਹਾਨੂੰ? ਤੇ ਇਨਫੋਰਮੇਸ਼ਨ ਕਿਹਨੇ ਦਿੱਤੀ ਤੁਹਾਨੂੰ? ਹੰਗਾਮਾ ਕਰ ਰਹੇ। ਤਾਂ ਸਰ, ਇੱਕ ਆਪਾਂ ਜਿਨ੍ਹਾਂ ਦੇ ਆਪਾਂ ਪੱਖ ਲਿੱਤਾ, ਜਿਨ੍ਹਾਂ ਦਾ ਪੇਸ਼ੈਂਟ ਦੀ ਡੈਥ ਹੋਈ ਆ, ਉਹ ਕਹਿ ਰਹੇ ਸਾਡੇ ਕੋਲ ਜਿਹੜੀ ਡੈੱਡ ਬੋਡੀ ਦਿੱਤੀ ਦੇਣ ਦਾ 80,000 ਰੁਪਏ ਮੰਗੇ ਜਾ ਰਹੇ ਡਾਕਟਰ ਵੱਲੋਂ, ਤੇ ਇਹਨੂੰ ਕਿੱਦਾਂ ਦੇਖਦੇ ਹੋ?
ਇੱਦਾਂ ਦੀ ਕੋਈ ਗੱਲ ਮੇਰੇ ਨੌਲੇਜ ਨਹੀਂ ਆਈ, ਨਾ ਹੀ ਕਿਸੇ ਨੇ ਰੁਪਈਆ ਮੰਗਿਆ।
ਨਹੀਂ, ਔਨ ਰਿਕਾਰਡ ਸਰ ਲਾਈਵ 'ਚ ਕਿਹਾ ਉਹਨਾਂ ਨੇ ਸਾਨੂੰ ਕਿਹਾ,
ਨਹੀਂ, ਉਹਨਾਂ ਨੇ ਕਿਹਾ ਹੋਏਗਾ, ਲੇਕਿਨ ਇਹਦੇ ਬਾਰੇ ਤੁਸੀਂ ਡਾਕਟਰਾਂ ਤੋਂ ਵਰਜਨ ਲੈ ਸਕਦੇ ਹੋ, ਲੇਕਿਨ ਮੇਰੇ ਨੌਲੇਜ ਨਹੀਂ, ਇੱਦਾਂ ਦਾ ਕੋਈ ਮੇਰੇ ਨੌਲੇਜ ਨਹੀਂ ਆਈ ਗੱਲ ਕਿਸੇ ਵੀ ਤਰ੍ਹਾਂ ਦੀ।
ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਡਾਕਟਰ ਵੱਲੋਂ ਕੋਈ ਟੀਕਾ ਟੂਕਾ ਗਲਤ ਲਗਾਇਆ ਗਿਆ।
ਔਰ ਇਹਦੇ ਬਾਰੇ ਆਹ ਡਾਕਟਰ ਸਾਹਿਬ ਨਾਲ ਹੋਈ ਹੈ।
ਅੱਛਾ ਜੀ, ਡਾਕਟਰ ਸਾਹਿਬ ਨਾਲ ਗੱਲਬਾਤ ਹੋਈ ਤੁਹਾਡੀ? ਉਹ ਕੀ ਕਹਿ ਰਹੇ?
ਬੋਡੀ ਦੇਣ ਨੂੰ ਵੀ ਤਿਆਰ ਨੇ ਔਰ ਕਹਿੰਦੇ ਕਿ ਸਾਈਨ ਕਰਕੇ ਬੋਡੀ ਰਿਸੀਵ ਕਰ ਲੈਣ, ਲੇਕਿਨ ਇਹ ਸਾਈਨ ਨਹੀਂ ਕਰਨਾ ਚਾਹੁੰਦੇ।
ਠੀਕ ਹੈ।
ਬੋਡੀ ਵੈਸੇ ਮੰਗ ਰਹੇ ਆ, ਉਹਨਾਂ ਦਾ ਪ੍ਰੋਟੋਕੋਲ ਹੈ ਜੋ ਹਸਪੀਟਲ ਦਾ, ਉਹਦੇ ਅਕੋਰਡਿੰਗ ਉਹ ਕਹਿੰਦੇ ਕਿ ਅਸੀਂ ਸਾਈਨ ਕਰਵਾਉਣੇ ਜ਼ਰੂਰੀ ਹੈ।
ਤੇ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਆਪਾਂ ਜੇ ਇਨਸਾਫ ਨਾ ਮੰਗਿਆ ਤਾਂ ਆਪਾਂ ਇਸ ਟਾਈਮ ਧਰਨਾ ਵੀ ਲਗਾ ਸਕਦੇ ਹਾਂ, ਇਹਦੇ ਬਾਰੇ ਗੱਲਬਾਤ?
ਇਦਾਂ ਦੀ ਤਾਂ ਫਿਲਹਾਲ ਨਹੀਂ ਕੋਈ ਗੱਲ, ਬਟ ਸਫੀਸ਼ੀਐਂਟ ਫੋਰਸ ਹੈਗੀ ਸਾਡੇ ਕੋਲ। ਅਸੀਂ ਇਦਾਂ ਦਾ ਲਾਅ ਐਂਡ ਆਰਡਰ ਨੂੰ ਕਿਸੇ ਨੂੰ ਹੱਥ ਲੈਣ ਦੀ ਆਗਿਆ ਨਹੀਂ ਦੇਵਾਂਗੇ। ਇਦਾਂ ਦਾ ਬਿਲਕੁਲ ਨਹੀਂ ਹੋਣ ਦਿੱਤਾ ਜਾਏਗਾ।
ਥਾਣਾ ਡਿਵੀਜ਼ਨ ਨੰਬਰ 2 ਦੇ
ਨਾਲ ਹਸਪੀਟਲ ਤੋਂ ਬਾਹਰ, ਉਹ ਹਸਪੀਟਲ ਤੋਂ ਬਾਹਰ ਇਹਨਾਂ ਨੂੰ
ਕਿ ਹਰ ਟਾਈਮ ਪਹੁੰਚ ਜਾਂਦੇ ਨੇ, ਕੋਈ ਵੀ ਗੱਲਬਾਤ ਹੋਵੇ। ਇਹ ਤਸਵੀਰਾਂ ਤੁਹਾਨੂੰ armanhospital ਦੇ ਬਾਹਰ ਹੀ ਦਿਖਾ ਰਹੇ, ਜਿੱਥੇ ਕਿ ਇੱਕ ਜਦੋਂ ਤੁਹਾਨੂੰ ਦੱਸ ਦਈਏ ਕਿ ਡੈਥ ਹੋ ਜਾਂਦੀ ਹੈ ਇੱਕ ਮਰੀਜ਼ ਦੀ, ਉਹਦਾ ਆਪਰੇਸ਼ਨ ਹੁੰਦਾ, ਜਿਹੜਾ ਦੱਸਿਆ ਜਾ ਰਿਹਾ ਬ੍ਰੇਨ ਦਾ ਉਹਦਾ ਆਪਰੇਸ਼ਨ ਸੀਗਾ, ਉਹ ਕਰਵਾਇਆ ਗਿਆ ਸੀਗਾ। ਉਸ ਤੋਂ ਬਾਅਦ ਇਹ ਆਪਰੇਸ਼ਨ ਹੋਣ ਤੋਂ ਬਾਅਦ ਉਹਨਾਂ ਕੋਲ ਅੱਜ ਜਿਹੜੀ ਕਿ ਡੈਥ ਹੋ ਜਾਂਦੀ ਹੈ। ਉਹ ਜਿਹੜਾ ਇਹਨਾਂ ਵੱਲੋਂ ਆਰੋਪ ਲਗਾਏ ਜਾ ਰਹੇ ਪਰਿਵਾਰਕ ਮੈਂਬਰਾਂ ਵੱਲੋਂ ਕਿ ਅੱਜ ਉਹਨਾਂ ਦੀ ਜਿਹੜੀ ਡੈੱਡ ਬੋਡੀ ਮੰਗੀ ਗਈ, ਜਿਸ ਵੱਲੋਂ ਡਾਕਟਰ ਵੱਲੋਂ ਇੱਕ 80,000 ਦੀ ਮੰਗ ਕੀਤੀ ਗਈ ਹੈ ਉਹਨਾਂ ਦੀ ਬੋਡੀ ਮਤਲਬ ਦੇਣ ਵਾਸਤੇ। ਇਸ ਗੱਲ ਨੂੰ ਲੈ ਕੇ ਇੱਥੇ ਜਿਹੜਾ ਭਾਰੀ ਹੰਗਾਮਾ ਹੋ ਰਿਹਾ। ਆਪਾਂ ਕਿਸੇ ਵੀ ਗੱਲ ਦੀ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਨਾ ਹੀ ਸਾਡਾ ਚੈਨਲ ਦੀ ਪੁਸ਼ਟੀ ਕਰਦਾ ਕਿ ਇਹਨਾਂ ਵੱਲੋਂ ਕੋਈ 80,000 ਡਾਕਟਰ ਵੱਲੋਂ ਮੰਗਿਆ ਗਿਆ ਕਿ ਨਹੀਂ ਮੰਗਿਆ ਗਿਆ।